ਸ੍ਰੀ ਰਾਗ ਮਹੱਲਾ ਪਹਿਲਾ ਕੁੰਗੂ ਕੀ ਕਾਇਆ ਰਤਨਾ ਕੀ ਲਲਤਾ ਅਗਰ ਵਾਸ ਤਨ ਸਾਸ ਅਠ ਸਠ ਤੀਰਥ ਕਾ ਮੁਖ ਟੀਕਾ ਤਿਤ ਕਟ ਮਤ ਵੀਗਾਸ ਉਤਮਤੀ ਸਲਾਣਾ ਸਚਨਾਮ ਗੁਨਤਾਸ ਜਿਸ ਮਨੁੱਖ ਦਾ ਸਰੀਰ ਕੇਸਰ ਵਰਗਾ ਸੁਧ ਹੋਵੇ ਜਿਸ ਦੀ ਜੀਬ ਪ੍ਰਭੂ ਦੀ ਸਿਫਤ ਸਲਾਹਾ ਦੀ ਰਤਨਾ ਨਾਲ ਜੜੀ ਹੋਵੇ ਜਿਸ ਸੁਦੇ ਸਰੀਰ ਵਿੱਚ ਹਰੀ ਇਕ ਸ્વાસ ਉਸ ਦੀ ਲੱਕੜੀ ਦੀ ਸੁਗੰਧੀ ਵਾਲਾ ਹੋਵੇ ਭਾਵ ਪ੍ਰਭੂ ਦੇ ਨਾਮ ਦੀ ਯਾਦ ਨਾਲ ਸੁਗੰਧਤ ਹੋਵੇ ਜਿਸ ਮਨੁੱਖ ਦੇ ਮੱਥੇ ਉੱਤੇ ਅਠਾ ਹਟ ਹੀ ਤੀਰਥਾਂ ਦਾ ਟਿੱਕਾ ਹੋਵੇ ਭਾਵ ਜੋ ਪ੍ਰਭੂ ਦਾ ਨਾਮ ਜਪ ਕੇ ਅਠਾ ਹਟ ਤੀਰਥਾਂ ਨਾਲੋਂ ਵਧਿਕ ਪਵਿੱਤਰ ਹੋ ਚੁੱਕਾ ਹੋਵੇ ਉਸ ਮਨੁੱਖ ਦੇ ਅੰਦਰ ਮਤ ਖਿੜਦੀ ਹੈ ਉਸ ਖਿੜੀ ਹੋਈ ਮਤ ਨਾਲ ਹੀ ਸੱਚਾ ਨਾਮ ਸਲਾਹਾ ਜਾ ਸਕਦਾ ਹੈ ਗੁਨਾ ਦਾ ਖਜ਼ਾਨਾ ਪ੍ਰਭੂ ਸਲਾਹਾ ਜਾ ਸਕਦਾ ਹੈ